ਕੁਝ ਉਂਝ ਵੀ ਰਾਹਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਉਸ ਨੂੰ ਮਰਨ ਦਾ ਸ਼ੌਕ ਵੀ ਸੀ। ਖਾਲਸਾ ਪੰਥ ਦੀ ਬਹੁਤ ਹੀ ਪਿਆਰੀ ਰੂਹ, ਪੰਥਕ ਜਜ਼ਬੇ ਨਾਲ ਸਰਸਾਰ, ਪੰਥ ਅਤੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਮੇਰੇ ਛੋਟੇ ਭਰਾ ਭਾਈ ਦੀਪ ਸਿੰਘ ਸੰਦੀਪ ਸਿੰਘ ਦੀ ਪਵਿੱਤਰ ਯਾਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਹਿਬ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਅਜਿਹੇ ਸ਼ਬਦ ਨਹੀਂ ਹਨ ਜਿਨ੍ਹਾਂ ਸ਼ਬਦਾਂ ਨਾਲ ਦੀਪ ਦੀ ਕੁਰਬਾਨੀ ਨੂੰ, ਉਹਦੀ ਜਦੋਜਹਿਦ ਨੂੰ, ਉਹਦੇ ਤਿਆਗ ਨੂੰ, ਉਹਦੀ ਪੰਥ ਪ੍ਰਸਤੀ, ਉਹਦੀ ਪੰਜਾਬ ਪ੍ਰਸਤੀ, ਉਹਨੂੰ ਮੈਂ ਆਪਣੀ ਸ਼ਰਧਾ, ਸਤਿਕਾਰ ਤੇ ਅਕੀਦਤ ਭੇਟ ਕਰ ਸਕਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਦੋ ਗੱਲਾਂ ਕਰਕੇ ਆਪਣੀ ਬੇਨਤੀ ਸਮਾਪਤ ਕਰਨੀ ਚਾਹੁੰਦਾ। ਦਿੱਲੀ ਦੇ ਇਰਾਦੇ ਨੇਕ ਨਹੀਂ ਹਨ। ਉਹ ਪੰਥ ਤੇ ਪੰਜਾਬ ਦਾ ਵਜੂਦ ਖਤਮ ਕਰਨਾ ਚਾਹੁੰਦੀ ਹੈ। ਜਿਹੜਾ ਦਿੱਲੀ ਦੇ ਇਸ ਇਰਾਦਿਆਂ, ਬੇਈਮਾਨ ਇਰਾਦਿਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਸਰਕਾਰ ਦੀਆਂ ਏਜੰਸੀਆਂ ਉਹਨੂੰ ਆਪਣੀ ਕੌਮ, ਆਪਣੀ ਸਟੇਟ ਦੇ ਅੰਦਰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਲਗਾਤਾਰ ਆਰੰਭ ਕਰਦੀਆਂ ਆ ਰਹੀਆਂ ਨੇ। ਇੱਥੇ ਜਿਹੜਾ ਵੀ ਅਕਾਲ ਤਖਤ ਦੀ ਗੱਲ ਕਰੇਗਾ, ਜਿਹੜਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੇਗਾ, ਜਿਹੜਾ ਪੰਥ ਦੀ ਗੱਲ ਕਰੇਗਾ, ਜਿਹੜਾ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਦੀ ਗੱਲ ਕਰੇਗਾ, ਖਾਲਸਾ ਜੀ ਕੇ ਬੋਲ ਬਾਲੇ ਦੀ ਗੱਲ ਕਰੇਗਾ, ਜਿਹੜਾ ਖਾਲਸਾ ਪੰਥ ਦੇ ਕੌਮੀ ਘਰ ਉਹਦੀ ਗੱਲ ਕਰਨ ਦਾ ਯਤਨ ਕਰੇਗਾ, ਪੰਥ ਵਿਰੋਧੀ ਸ਼ਕਤੀਆਂ ਉਹਦੇ ਤੇ ਹਮਲਾਵਰ ਰਹਿਣਗੀਆਂ, ਉਹਨੂੰ ਬਦਨਾਮ ਵੀ ਕਰਨਗੀਆਂ ਤੇ ਵਾਹ ਲੱਗੀ ਉਹਨੂੰ ਐਲੀਮੀਨੇਟ ਕਰਨ ਦਾ ਵੀ ਯਤਨ ਕਰਨਗੀਆਂ। ਇਸ ਲਈ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਪੰਥ ਦੀ ਸ਼ਕਤੀ ਜਿਹੜੀ ਹੈ ਉਹ ਬਹੁਤ ਖੇਰੂ ਖੇਰੂ ਹੋਈ ਪਈ ਹੈ। ਅਸੀਂ ਛੋਟੇ ਛੋਟੇ ਧੜੇ ਬਣਾ ਕੇ, ਛੋਟੇ ਛੋਟੇ ਟੁਕੜੇ ਬਣਾ ਕੇ ਅਸੀਂ ਲੜਨ ਦਾ ਯਤਨ ਕਰ ਰਹੇ ਹਾਂ। ਮੈਂ ਅੱਜ ਇਸ ਸਟੇਜ ਦੇ ਉੱਤੋਂ ਇਹ ਗੱਲ ਕਹਿ ਕੇ ਆਪਣੀ ਬੇਨਤੀ ਮੁਕਾਉਣੀ ਚਾਹੁੰਦਾ ਕਿ ਜੇ ਆਪਾਂ ਸੱਚਮੁੱਚ ਹੀ ਦੀਪ ਨੂੰ ਪਿਆਰ ਕਰਦੇ ਹਾਂ, ਉਹਦੀ ਜਦੋਜਹਿਦ ਤੇ ਕੁਰਬਾਨੀ ਨੂੰ ਸਜਦਾ ਕਰਦੇ ਹਾਂ, ਤਾਂ ਯਤਨ ਕਰੀਏ ਕਿ ਪੂਰੇ ਪੰਜਾਬ ਤੇ ਪੂਰੇ ਖਾਲਸਾ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਕੌਮ ਨੂੰ ਚੰਗੀ ਅਗਵਾਈ ਦੇਣ ਵਾਲੇ ਆਗੂ ਜਿਹੜੇ ਨੇ ਉਹ ਪੈਦਾ ਕਰਨ ਵਾਲੀ ਮੈਂ ਉਸ ਮਹਾਨ ਸ਼ਖਸੀਅਤ ਨੂੰ ਆਪਣੀ ਸ਼ਰਧਾ ਅਕੀਦਤ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਸਨਮੁਖ ਅਰਦਾਸ ਕਰਦਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰ ਖਾਲਸਾ ਪੰਥ ਦੇ ਉੱਤੇ ਕਿ ਜਿਸ ਕਿਸਮ ਦੇ ਵਿਚਾਰਾਂ ਦਾ ਭਾਈ ਦੀਪ ਸਿੰਘ ਜੀ ਧਾਰਨੀ ਸੀ ਉਹ ਵਿਚਾਰ ਰੂਪਮਾਨ ਹੋਣ, ਸਾਡਾ ਉਹਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ ਪੈ ਸਕੇ, ਇਹ ਮੇਰੀ ਅਰਦਾਸ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਉਂਝ ਵੀ ਰਾਹਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਉਸ ਨੂੰ ਮਰਨ ਦਾ ਸ਼ੌਕ ਵੀ ਸੀ। ਖਾਲਸਾ ਪੰਥ ਦੀ ਬਹੁਤ ਹੀ ਪਿਆਰੀ ਰੂਹ, ਪੰਥਕ ਜਜ਼ਬੇ ਨਾਲ ਸਰਸਾਰ, ਪੰਥ ਅਤੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਵਾਲੇ ਮੇਰੇ ਛੋਟੇ ਭਰਾ ਭਾਈ ਦੀਪ ਸਿੰਘ ਸੰਦੀਪ ਸਿੰਘ ਦੀ ਪਵਿੱਤਰ ਯਾਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਕੋਲ ਕੋਈ ਅਜਿਹੇ ਸ਼ਬਦ ਨਹੀਂ ਹਨ ਜਿਨ੍ਹਾਂ ਸ਼ਬਦਾਂ ਨਾਲ ਦੀਪ ਦੀ ਕੁਰਬਾਨੀ ਨੂੰ, ਉਹਦੀ ਜਦੋਜਹਿਦ ਨੂੰ, ਉਹਦੇ ਤਿਆਗ ਨੂੰ, ਉਹਦੀ ਪੰਥ ਪ੍ਰਸਤੀ, ਉਹਦੀ ਪੰਜਾਬ ਪ੍ਰਸਤੀ, ਉਹਨੂੰ ਮੈਂ ਆਪਣੀ ਸ਼ਰਧਾ, ਸਤਿਕਾਰ ਤੇ ਅਕੀਦਤ ਭੇਟ ਕਰ ਸਕਾਂ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਦੋ ਗੱਲਾਂ ਕਰਕੇ ਆਪਣੀ ਬੇਨਤੀ ਸਮਾਪਤ ਕਰਨੀ ਚਾਹੁੰਦਾ। ਦਿੱਲੀ ਦੇ ਇਰਾਦੇ ਨੇਕ ਨਹੀਂ ਹਨ। ਉਹ ਪੰਥ ਤੇ ਪੰਜਾਬ ਦਾ ਵਜੂਦ ਖਤਮ ਕਰਨਾ ਚਾਹੁੰਦੀ ਹੈ। ਜਿਹੜਾ ਦਿੱਲੀ ਦੇ ਇਸ ਇਰਾਦਿਆਂ, ਬੇਈਮਾਨ ਇਰਾਦਿਆਂ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ, ਸਰਕਾਰ ਦੀਆਂ ਏਜੰਸੀਆਂ ਉਹਨੂੰ ਆਪਣੀ ਕੌਮ, ਆਪਣੀ ਸਟੇਟ ਦੇ ਅੰਦਰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਲਗਾਤਾਰ ਆਰੰਭ ਕਰਦੀਆਂ ਆ ਰਹੀਆਂ ਨੇ। ਇੱਥੇ ਜਿਹੜਾ ਵੀ ਅਕਾਲ ਤਖਤ ਦੀ ਗੱਲ ਕਰੇਗਾ, ਜਿਹੜਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੇਗਾ, ਜਿਹੜਾ ਪੰਥ ਦੀ ਗੱਲ ਕਰੇਗਾ, ਜਿਹੜਾ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਦੀ ਗੱਲ ਕਰੇਗਾ, ਖਾਲਸਾ ਜੀ ਕੇ ਬੋਲ ਬਾਲੇ ਦੀ ਗੱਲ ਕਰੇਗਾ, ਜਿਹੜਾ ਖਾਲਸਾ ਪੰਥ ਦੇ ਕੌਮੀ ਘਰ ਉਹਦੀ ਗੱਲ ਕਰਨ ਦਾ ਯਤਨ ਕਰੇਗਾ, ਪੰਥ ਵਿਰੋਧੀ ਸ਼ਕਤੀਆਂ ਉਹਦੇ ਤੇ ਹਮਲਾਵਰ ਰਹਿਣਗੀਆਂ, ਉਹਨੂੰ ਬਦਨਾਮ ਵੀ ਕਰਨਗੀਆਂ ਤੇ ਵਾਹ ਲੱਗੀ ਉਹਨੂੰ ਐਲੀਮੀਨੇਟ ਕਰਨ ਦਾ ਵੀ ਯਤਨ ਕਰਨਗੀਆਂ। ਇਸ ਲਈ ਮੇਰੀ ਇੱਕ ਗੁਜ਼ਾਰਿਸ਼ ਹੈ ਕਿ ਪੰਥ ਦੀ ਸ਼ਕਤੀ ਜਿਹੜੀ ਹੈ ਉਹ ਬਹੁਤ ਖੇਰੂ ਖੇਰੂ ਹੋਈ ਪਈ ਹੈ। ਅਸੀਂ ਛੋਟੇ ਛੋਟੇ ਧੜੇ ਬਣਾ ਕੇ, ਛੋਟੇ ਛੋਟੇ ਟੁਕੜੇ ਬਣਾ ਕੇ ਅਸੀਂ ਲੜਨ ਦਾ ਯਤਨ ਕਰ ਰਹੇ ਹਾਂ। ਮੈਂ ਅੱਜ ਇਸ ਸਟੇਜ ਦੇ ਉੱਤੋਂ ਇਹ ਗੱਲ ਕਹਿ ਕੇ ਆਪਣੀ ਬੇਨਤੀ ਮੁਕਾਉਣੀ ਚਾਹੁੰਦਾ ਕਿ ਜੇ ਆਪਾਂ ਸੱਚਮੁੱਚ ਹੀ ਦੀਪ ਨੂੰ ਪਿਆਰ ਕਰਦੇ ਹਾਂ, ਉਹਦੀ ਜਦੋਜਹਿਦ ਤੇ ਕੁਰਬਾਨੀ ਨੂੰ ਸਜਦਾ ਕਰਦੇ ਹਾਂ, ਤਾਂ ਯਤਨ ਕਰੀਏ ਕਿ ਪੂਰੇ ਪੰਜਾਬ ਤੇ ਪੂਰੇ ਖਾਲਸਾ ਪੰਥ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਕੌਮ ਨੂੰ ਚੰਗੀ ਅਗਵਾਈ ਦੇਣ ਵਾਲੇ ਆਗੂ ਜਿਹੜੇ ਨੇ ਉਹ ਪੈਦਾ ਕਰਨ ਵਾਲੀ ਮੈਂ ਉਸ ਮਹਾਨ ਸ਼ਖਸੀਅਤ ਨੂੰ ਆਪਣੀ ਸ਼ਰਧਾ ਅਕੀਦਤ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਸਨਮੁਖ ਅਰਦਾਸ ਕਰਦਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਕਿਰਪਾ ਕਰ ਖਾਲਸਾ ਪੰਥ ਦੇ ਉੱਤੇ ਕਿ ਜਿਸ ਕਿਸਮ ਦੇ ਵਿਚਾਰਾਂ ਦਾ ਭਾਈ ਦੀਪ ਸਿੰਘ ਜੀ ਧਾਰਨੀ ਸੀ, ਉਹ ਵਿਚਾਰ ਰੂਪਮਾਨ ਹੋਣ, ਸਾਡਾ ਉਹਦੇ ਵਿੱਚ ਕਿਤੇ ਨਾ ਕਿਤੇ ਯੋਗਦਾਨ ਪੈ ਸਕੇ, ਇਹ ਮੇਰੀ ਅਰਦਾਸ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।